ਪੰਜਾਬ ਸਰਕਾਰ ਦਾ ਕ੍ਰਾਂਤੀਕਾਰੀ ਉਪਰਾਲਾ ਈਜ਼ੀ ਰਜਿਸਟਰੀ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਇਸ ਉਪਰਾਲੇ ਨਾਲ ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਪੰਜਾਬ ਦੇ ਲੋਕਾਂ ਨੂੰ ਹੁਣ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਨਹੀਂ ਹੋਣਾ ਪੈਂਦਾ, ਨਾਲ ਹੀ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਆਨਲਾਈਨ ਸਿਸਟਮ ਹੈ ਜੀ, ਟਾਈਮ ਬਹੁਤ ਜ਼ਿਆਦਾ ਬਚਿਆ ਜੀ। ਪੇਪਰ ਪਹਿਲਾਂ ਤਹਿਸੀਲਦਾਰ ਸਾਹਿਬ ਨੂੰ ਮਿਲੇ ਨੇ, ਇਹ ਚੈੱਕ ਹੋ ਗਏ ਹੋਏ ਸੀ, ਆ ਕੇ ਅਸੀਂ ਸਿੱਧੀ ਸਿਰਫ ਰਜਿਸਟਰੀ ਕਰਵਾਈ ਹੈ ਜੀ।
ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ। ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਮੇਰੀ ਵਾਟਰ ਸਪੋਰਟਸ ਗੇਮ ਆ ਕੈਕਿੰਗ ਆ। ਮੈਂ ਦੋ ਹਜ਼ਾਰ ਉੱਨੀ ਤੋਂ ਸਟਾਰਟ ਕੀਤੀ ਸੀ ਗੇਮ। ਮੈਂ ਇੰਟਰਨੈਸ਼ਨਲ ਖਿਡਾਰੀ ਹਾਂ। ਮੈਂ ਫਿਲੀਪੀਨ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਖੇਡ ਕੇ ਆਈ ਹਾਂ ਔਰ ਦੋ ਹਜ਼ਾਰ ਉੱਨੀ ਤੋਂ ਲੈ ਕੇ ਸੀਨੀਅਰ ਨੈਸ਼ਨਲ ਮੈਂ ਲਗਾਤਾਰ ਖੇਡਦੀ ਆ ਰਹੀ ਹਾਂ ਅਤੇ ਆਲ ਇੰਡੀਆ ਯੂਨੀਵਰਸਿਟੀ 'ਚ ਵੀ ਮੇਰੇ ਕਾਫੀ ਮੈਡਲ ਨੇਗੇ ਅਤੇ ਨੈਸ਼ਨਲ ਦੇ ਵਿੱਚ ਵੀ ਮੇਰੇ ਗੋਲਡ ਮੈਡਲ ਰਹੇ ਨੇ ਸੀਨੀਅਰ ਨੈਸ਼ਨਲ ਦੇ ਵਿੱਚੋਂ। ਅਤੇ ਮੈਨੂੰ ਇਹ ਜੋਬ ਆ ਜਿਹੜੀ ਮੈਰਿਟ ਦੇ ਆਧਾਰ 'ਤੇ ਮਿਲੀ ਹੈਗੀ, ਜਿਵੇਂ ਐਸ ਸੀ ਕੋਟੇ ਦੇ ਵਿੱਚ ਸਪੋਰਟਸ ਦੀ ਇੱਕੋ ਹੀ ਵੈਕੈਂਸੀ ਸੀਗੀ ਅਤੇ ਮੇਰਾ ਰੈਂਕ ਪੰਜਾਬ ਦੇ ਵਿੱਚੋਂ ਫਸਟ ਨੰਬਰ 'ਤੇ ਰਿਹਾ ਅਤੇ ਉਹਦੇ ਲਈ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨ ਕਰ ਧੰਨਵਾਦ ਕਰਦੀ ਹਾਂ ਵੀ ਮੈਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਮੈਨੂੰ ਇਹ ਨੌਕਰੀ ਦਿੱਤੀ। ਔਰ ਐਮ ਐਲ ਏ ਮਹਿਲ ਕਲਾਂ ਕੁਲਵੰਤ ਕੁਲਵੰਤ ਸਿੰਘ ਪੰਡੋਰੀ ਜੀ ਦਾ ਮੈਂ ਸ਼ੁਕਰੀਆ ਕਰਦੀ ਹਾਂ। ਜਦੋਂ ਮੈਂ ਬਾਹਰ ਜਾਣਾ ਸੀ ਖੇਡਣ ਇੰਟਰਨੈਸ਼ਨਲ, ਅਤੇ ਉਦੋਂ ਵੀ ਮੇਰਾ ਮਤਲਬ ਟਿਕਟ ਵਗੈਰਾ ਦਾ ਇਹਨਾਂ ਨੇ ਕਰਵਾ ਕੇ ਦਿੱਤਾ। ਅਤੇ ਹੁਣ ਵੀ ਜਦੋਂ ਮੈਂ ਚੰਡੀਗੜ੍ਹ ਰਹਿਣ ਮਤਲਬ ਇੱਕ ਦਸ ਦਸ ਪੰਦਰਾਂ ਪੰਦਰਾਂ ਦਿਨ ਰਹਿ ਕੇ ਆਈ ਹਾਂ, ਤਾਂ ਇਹਨਾਂ ਨੇ ਮੇਰਾ ਰਹਿਣ ਦਾ ਉੱਥੇ ਬਿਲਕੁਲ M L A hostel free ਕਰਵਾਇਆ। ਅਤੇ ਅੱਗੇ ਵੀ ਮੈਨੂੰ ਉਮੀਦ ਆ, ਮੈਨੂੰ ਜਦੋਂ ਵੀ ਜ਼ਰੂਰਤ ਹੋਊਗੀ ਐਮ ਐਲ ਏ ਸਾਹਿਬ ਮੇਰੇ ਨਾਲ ਖੜਨਗੇ। ਬਹੁਤ ਬਹੁਤ ਧੰਨਵਾਦ।
ਅੱਜ ਕਿਸ ਤਰੀਕੇ ਦਾ ਮਹਿਸੂਸ ਹੁੰਦਾ ਵੀ ਏਡੇ ਵੱਡੇ ਮੁਕਾਮ ਤੇ ਪਹੁੰਚ ਗਏ, ਪੰਜਾਬ ਸਰਕਾਰ ਦਾ ਇੱਕ ਅਹਿਮ ਰੋਲ?
ਆਫਿਸਰ ਰੈਂਕ ਦੀ ਜੋਬ ਮਿਲਣੀ ਹੈ ਨਾ ਬਹੁਤ ਔਖੀ ਆ ਅੱਜ ਦੇ ਮੁਕਾਮ 'ਤੇ। ਮਤਲਬ ਮੈਨੂੰ ਮੈਨੂੰ ਇੱਦਾਂ ਸੀ ਵੀ ਕਾਂਸਟੇਬਲ ਲੈਵਲ ਦੀ ਵੀ ਮੈਨੂੰ ਜੋਬ ਮਿਲ ਜੇ, ਅਤੇ ਮੇਰੀਆਂ ਉਮੀਦਾਂ ਤੋਂ ਮੈਨੂੰ ਜ਼ਿਆਦਾ ਮਿਲਿਆ, ਤਾਂ ਇਹਦੇ ਲਈ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਹਾਂਜੀ, ਮੇਰੇ ਡੈਡੀ Taxi Driver ਨੇ। ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਸ਼ੁਰੂ ਤੋਂ ਹੀ, ਮੈਨੂੰ ਮਤਲਬ ਮੁੰਡਿਆਂ ਵਾਂਗੂ ਰੱਖਿਆ। ਇੱਕ ਕੁੜੀ ਨੂੰ ਬਾਹਰ ਤੋਰਨਾ ਬਹੁਤ ਵੱਡੀ ਗੱਲ ਹੁੰਦੀ ਹੈ, ਹੈ ਨਾ, ਤਾਂ ਇਹਨਾਂ ਨੇ ਮੇਰੇ 'ਤੇ ਭਰੋਸਾ ਕੀਤਾ ਅਤੇ ਅੱਜ ਮੈਂ ਇਹਨਾਂ ਦੀਆਂ ਉਮੀਦਾਂ 'ਤੇ ਖਰੀ ਉਤਰੀ ਹਾਂ ਅਤੇ ਮੈਨੂੰ ਬਹੁਤ ਜ਼ਿਆਦਾ ਫਖਰ ਮਹਿਸੂਸ ਹੋ ਰਿਹਾ ਅਤੇ ਪਿੰਡ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਮਤਲਬ ਫਖਰ ਮਹਿਸੂਸ ਹੋ ਰਿਹਾ ਵੀ ਸਾਡੇ ਪਿੰਡ ਦੀ ਪਹਿਲੀ ਕੁੜੀ ਆ ਵੀ ਜਿਹੜੇ ਆਫਿਸਰ ਰੈਂਕ ਦੀ ਜੋਬ ਲੈ ਕੇ ਆਈ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਪਲੇਅਰਾਂ ਨੂੰ ਅੱਗੇ ਲੈ ਕੇ ਆਂਦਾ। ਪਹਿਲਾਂ ਪਲੇਅਰਾਂ ਨੂੰ ਨਹੀਂ ਸੀ ਜੋਬਸ ਮਿਲਦੀਆਂ ਇੱਦਾਂ, ਹੈ ਨਾ, ਬਿਨਾਂ ਪੈਸਾ ਪੂਸਾ ਸ਼ਾਇਦ ਹੁੰਦਾ ਸੀਗਾ। ਅਤੇ ਚਲੋ ਇਹਨਾਂ ਨੇ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਨੂੰ ਜੋਬ ਦਿੱਤੀ ਹੈਗੀ। ਅੱਗੇ ਵੀ ਮੈਂ ਚਾਹੁੰਦੀ ਹਾਂ ਵੀ ਮਾਨ ਸਰਕਾਰ ਦੀ ਹੀ ਸਰਕਾਰ ਆਵੇ ਤਾਂ ਇੱਦਾਂ ਹੀ ਪਲੇਅਰਾਂ ਨੂੰ ਅੱਗੇ ਲੈ ਕੇ ਆ, ਕਿਉਂਕਿ ਹੁਣ ਨੈਸ਼ਨਲ 'ਤੇ ਇਹਨਾਂ ਨੇ ਪੈਸੇ ਵਧਾ ਰੱਖੇ ਨੇ, ਇੱਕ ਇੱਕ ਲੱਖ ਰੁਪਈਆ ਨੈਸ਼ਨਲ 'ਤੇ ਮਿਲਦਾ ਆ ਅਤੇ ਮੈਨੂੰ ਪਹਿਲਾਂ ਵੀ ਪੰਜ ਲੱਖ ਰੁਪਈਆ ਮਿਲਿਆ ਸੀ ਖੇਡਾਂ 'ਚੋਂ ਅਤੇ ਹੁਣ ਵੀ ਮੇਰਾ ਦਸ ਬਾਰਾਂ ਲੱਖ ਰੁਪਈਆ ਬਣਿਆ ਹੋਇਆ ਗਾ ਅਤੇ ਇੱਦਾਂ ਹੀ ਸਰਕਾਰ ਵਧੀਆ ਢੰਗ ਨਾਲ ਤਰੀ ਕੰਮ ਕਰਦੀ ਰਹੇ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੈਨੂੰ ਜੋਬ ਦਿੱਤੀ।
ਮਾਨਯੋਗ ਮੁੱਖ ਮੰਤਰੀ ਸਾਡੇ ਪੰਜਾਬ ਜੋ ਅੱਜ ਸਾਨੂੰ ਮਾਣ ਦਿੱਤਾ, ਇਹ ਲੜਕੀ ਨੂੰ ਅੱਜ ਕਿਸੇ ਮੁਕਾਮ ਤੇ Labour Insperctor ਬਣਾ ਕੇ ਗ੍ਰੇਡ ਪਹਿਲੀ 'ਚ ਜੋ ਅੱਜ ਮਾਣ ਕਰਿਆ, ਸਾਡੇ ਪਿੰਡ ਦਾ ਬਹੁਤ ਉੱਚਾ ਮਾਣ ਹੋਇਆ। ਐਮ ਐਲ ਏ ਸਾਡੇ ਹਲਕੇ ਦੇ ਪੰਡੋਰੀ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਲੰਬੜਦਾਰਾਂ ਬੰਨਿਓ ਔਰ ਪਿੰਡ ਦੀ ਪੰਚਾਇਤ ਬੰਨਿਓ ਜੀ ਆਇਆਂ ਕਹਿਣਾ ਤੁਹਾਨੂੰ, ਸਾਡੇ ਪੰਡੋਰੀ ਸਾਹਿਬ ਨੂੰ, ਜਿਹੜੇ ਆ ਕੇ ਇਸ ਬੱਚੀ ਨੂੰ ਮਾਣ ਦਿੱਤਾ। ਮੈਂ ਐਜੂਕੇਸ਼ਨ ਦੇ ਵਿੱਚ ਜਿਹੜੀਆਂ ਖੇਡਾਂ ਉਹਨੂੰ ਬਹੁਤ ਤਰਜੀਹ ਦਿੰਦਾ। ਇਹ ਲੜਕੀਆਂ ਨੇ ਜੋ ਅੱਜ ਭਰੂਣ ਹੱਤਿਆ ਕਰ ਰਹੇ ਸੀ ਜੋ ਲੋਕ, ਅੱਜ ਸਾਡੀਆਂ ਲੜਕੀਆਂ ਨੇ ਮਾਣ ਉੱਚਾ ਕਰਿਆ।
ਵੀਰੇ, ਇਹਨਾਂ ਦੇ ਪਾਪਾ ਹੈਗੇ ਸੀ ਡਰਾਈਵਰ। ਅਸੀਂ ਬਸ ਛੋਟੇ ਲੈਵਲ ਤੋਂ ਉੱਠ ਕੇ ਹੌਲੀ ਹੌਲੀ ਪੜ੍ਹਾਈ ਕਰਾਈ, ਪੜ੍ਹਾਈ ਕਰਾ ਕੇ ਬਾਹਰ ਤੋਰਿਆ ਵੀ ਕੁਛ ਬਣਨਗੇ ਬੱਚੇ। ਖੁਸ਼ੀ ਸੀਗੀ ਵੀ ਚੱਲ ਕਦੋਂ ਕ ਕਦੇ ਤਾਂ ਮਿਲੂਗੀ ਹੈ ਨਾ, ਵੀ ਜਦੋਂ ਪੜ੍ਹ ਕੇ ਲਿਖ ਕੇ ਕੁਛ ਬਣਨਗੇ ਬੱਚੇ, ਮਾਂ ਬਾਪ ਨੂੰ ਖੁਸ਼ੀ ਹੋਊਗੀ। ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਜਿਹਨੇ ਬੱਚੀ ਨੇ ਸਾਰੇ ਪਿੰਡ ਦਾ ਨਾਂ ਰੋਸ਼ਨ ਕੀਤਾ, ਮਾਂ ਬਾਪ ਦਾ, ਸਾਰੇ ਪਿੰਡ ਦਾ, ਸਾਰੇ ਪੰਜਾਬ ਦਾ। ਇਹ ਤਾਂ ਬਸ ਇਸੇ ਤਰ੍ਹਾਂ ਹੀ ਨੌਕਰੀ ਕਹਿੰਦੀ ਸੀ ਵੀ ਮੈਂ ਕੁਛ ਇੰਸਪੈਕਟਰ ਬਣਨਾ, ਉਹੀ ਖੁਸ਼ੀ ਜਿਹੜੀ ਇਹਦੀ ਹੈਗੀ ਸੀ ਉਹੀ ਮਿਲ ਗਈ ਇਹਨੂੰ। ਕਾਰਨ ਤਾਂ ਬਸ ਇਹ ਵੀ ਸੋਚਦੇ ਸੀਗੇ ਵੀ ਤਿਆਰੀ ਕਰੀ ਜਾਂਦੇ ਸੀਗੇ ਵੀ ਕਦੇ ਤਾਂ ਮਹਾਰਾਜ ਸੁਣੂਗਾ। ਮਹਾਰਾਜ 'ਤੇ ਭਰੋਸਾ ਸੀਗਾ ਵੀ ਕਦੇ ਤਾਂ ਮਹਾਰਾਜ ਫਲ ਦਊਗਾ ਜੀ। ਇਹਨਾਂ ਦਾ ਧੰਨਵਾਦ ਕਰਦੇ ਆਂਗੇ ਪੰਜਾਬ ਸਰਕਾਰ ਦਾ ਅਤੇ ਐਮ ਐਲ ਏ ਸਾਹਿਬ ਦਾ ਜੀ, ਜਿਨ੍ਹਾਂ ਨੇ ਸਪੋਰਟ ਕੀਤੀ।
ਅੱਜ ਮੈਂ ਕਿਹੜਾ ਹਲਕਾ ਮਹਿਲ ਕਲਾਂ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਵੀ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਬੇਟੀ ਨੇ ਪਹਿਲਾਂ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ। ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਮੈਰਿਟ ਦੇ ਆਧਾਰ ਤੇ ਤੇ ਜਿੱਥੇ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ। ਅੱਜ ਸੰਦੀਪ ਕੌਰ ਜਿਹੜੇ ਬਜੀਤ ਕਲਾਂ ਦੀ ਬੇਟੀ ਆ ਤੇ ਇਹਦਾ ਫਾਦਰ ਸਾਹਿਬ ਨੇ ਇਹ ਡਰਾਈਵਰ ਰਹੇ ਨੇਗੇ, ਤੇ ਇੰਨੇ ਛੋਟੇ ਪਰਿਵਾਰ ਚੋਂ ਉੱਠ ਕੇ ਬਹੁਤ ਵੱਡੀ ਪੋਸਟ ਦੇ ਉੱਤੇ Labour Insperctor ਆ ਜਿਹੜੀ ਅੱਜ ਇਹ ਭਰਤੀ ਹੋਈ ਹੈ, ਨਿਯੁਕਤੀ ਪੱਤਰ ਇਹਨੂੰ ਮਿਲ ਗਿਆ ਤੇ ਟ੍ਰੇਨਿੰਗ ਵੀ ਹੋ ਗਈ ਇਹਦੀ। ਮੈਂ ਕਹਿਣ ਦਾ ਭਾਵ ਆ ਵੀ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਅੱਜ ਤੱਕ ਮੈਰਿਟ ਨਹੀਂ ਤੋੜੀ ਹੈਗੀ। ਜਿੰਨੇ ਵੀ ਬੱਚੇ ਗਰੀਬਾਂ ਦੇ ਬੱਚਿਆਂ ਨੂੰ ਜਿਹੜਾ ਹੱਕ ਆ ਐਤਕੀ ਮਿਲਣ ਲੱਗਿਆ। ਪਹਿਲੀਆਂ ਸਰਕਾਰਾਂ ਮੌਕੇ ਕੀ ਹੁੰਦਾ ਸੀਗਾ, ਜਦੋਂ ਵੋਟਾਂ 'ਚ ਮੈਨੂੰ ਲੱਗਦਾ ਵੀ ਵੋਟਾਂ ਪੈਣੀਆਂ ਹੁੰਦੀਆਂ, ਤਿੰਨ ਕੁ ਮਹੀਨੇ ਪਹਿਲਾਂ ਨੌਕਰੀਆਂ ਕੱਢਦੇ ਹੁੰਦੇ ਸੀ। ਜਿਹੜੀ ਨਵੀਂ ਸਰਕਾਰ ਆਉਂਦੀ ਸੀ, ਉਹ ਹਟਾ ਦਿੰਦੀ ਸੀ। ਮੈਂ ਆਪ ਦੋ ਵਾਰੀ ਭਰਤੀ ਹੋਇਆ, ਇੱਕ ਵਾਰੀ ਨਹਿਰੀ ਪਟਵਾਰੀ ਭਰਤੀ ਹੋਇਆ, ਇੱਕ ਵਾਰੀ ਸੈਕਟਰੀ ਹੋਇਆ। ਕਹਿਣ ਦਾ ਭਾਵ ਜਿਹੜੀ ਨਵੀਂ ਸਰਕਾਰ ਆਉਂਦੀ ਸੀ, ਉਹ ਕੱਢ ਦਿੰਦੀ ਸੀ। ਯਾਨੀ ਕਿ ਆਹ ਜਿਹੜੀਆਂ ਪੋਸਟਾਂ ਭਰੀਆਂ ਜਾਂਦੀਆਂ ਸੀ, ਗਰੀਬ ਤਾਂ ਇੱਕ ਤਾਂ ਉੱਥੇ ਪਹੁੰਚ ਹੀ ਨਹੀਂ ਸੀ ਸਕਦਾ, ਉੱਥੇ ਲੈ ਦੇ ਕੇ ਉਹਨਾਂ ਪੋਸਟਾਂ ਦੇ ਵਿੱਚ ਹੇਰਾਫੇਰੀ ਕਰ ਜਾਂਦੇ ਸੀ। ਯਾਨੀ ਕਿ ਮਾਨ ਸਾਹਿਬ ਨੇ ਸੱਠ ਹਜ਼ਾਰ ਤੋਂ ਵੀ ਵੱਧ ਨੌਕਰੀ ਆ ਜਿਹੜੀ ਤੇ ਪੰਜਾਬ ਦੇ ਵਿੱਚ ਪਹਿਲੇ ਤਿੰਨ ਸਾਲ 'ਚ ਦੇ ਚੁੱਕੇ ਆ। ਪੰਜਾਬ ਦਾ ਇੱਕ ਵੀ ਬੱਚਾ ਇਹ ਨਹੀਂ ਕਹਿ ਸਕਦਾ ਵੀ ਮੇਰਾ ਇੱਕ ਰੁਪਈਆ ਵੀ ਲੱਗਿਆ ਹੋਵੇ। ਆ ਸੰਦੀਪ ਕੌਰ ਆ, ਇੱਕ ਮੈਨੂੰ ਲੱਗਦਾ ਵੀ ਘਰੋਂ ਬੁਲਾ ਕੇ ਦੇਣ ਵਾਲੀ ਗੱਲ ਆ ਨੌਕਰੀ ਵੀ, ਇਹੀ ਆਪਦਾ ਬਿਆਨ ਕਰੂਗੀ। ਕਹਿਣ ਦਾ ਭਾਵ ਵੀ ਕਦੇ ਵੀ ਜਿੰਨੇ ਵੀ ਬੱਚੇ, ਕਈ ਬੱਚਿਆਂ ਨੂੰ ਦੋ ਦੋ ਵਾਰੀ ਨੌਕਰੀਆਂ ਮਿਲ ਗਈਆਂ। ਮੈਂ ਆਪ ਦੋ ਦੋ ਨਿਯੁਕਤੀ ਪੱਤਰ ਦਿੱਤੇ ਕਈ ਬੱਚਿਆਂ ਨੂੰ। ਯਾਨੀ ਕਿ ਦੇਖੋ, ਲੱਗਣਾ ਤਾਂ ਉਹਨੇ ਜਿਹੜਾ ਮੈਰਿਟ ਦੇ ਵਿੱਚ ਆਊਗਾ, ਯਾਨੀ ਕਿ ਕਦੀ ਮੈਰਿਟ ਨਹੀਂ ਤੋੜੀ ਗਈ। ਯਾਨੀ ਕਿ ਹਰੇਕ ਨੂੰ ਆਸ ਬਣੀ ਆ। ਇਹਨੂੰ ਦੇਖ ਕੇ, ਸਾਡੀ ਛੋਟੀ ਬੱਚੀ ਸੰਦੀਪ ਕੌਰ ਨੂੰ ਦੇਖ ਕੇ ਹੋਰ ਬੱਚੀਆਂ ਕਿੰਨੀਆਂ ਹੀ ਤਿਆਰ ਹੋਣਗੀਆਂ ਵੀ ਸਾਡਾ ਜਿਹੜਾ ਹੱਕ ਆ ਐਤਕੀ ਮਿਲਣ ਲੱਗਿਆ ਵਾ, ਉਹ ਤਿਆਰੀ ਕਰਨਗੀਆਂ, ਵੱਖ-ਵੱਖ ਮਹਿਕਮਿਆਂ ਦੇ ਵਿੱਚ ਉੱਚੇ ਅਹੁਦਿਆਂ ਤੇ ਜਾਣਗੀਆਂ। ਜਿਵੇਂ ਅੱਜ ਆਪਣੇ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਆ ਵੀ Labour Insperctor ਲੱਗਣਾ ਬਹੁਤ ਵੱਡੀ ਗੱਲ ਆ। ਏ ਗ੍ਰੇਡ ਦੇ ਵਿੱਚ ਇਹਨੂੰ ਅੱਜ ਜਿਹੜਾ ਨਿਯੁਕਤੀ ਪੱਤਰ ਮਿਲਿਆ ਵਾ।
ਮੈਂ ਸਰਕਾਰੀ ਹਾਈ ਸਕੂਲ ਵਜੀਦ ਕੇ ਖੁਰਦ ਵਿੱਚ ਪੜ੍ਹਾਉਂਦੀ ਹਾਂ ਜੀ। ਮੇਰੇ ਕੋਲ ਇਹ ਬੇਟੀ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਪੜ੍ਹੀ ਹੈ। ਬਹੁਤ ਹੀ ਯਾਨੀ ਸਭ ਤੋਂ ਵੱਡਾ ਗੁਣ ਸੀ ਕਿ ਇਹ ਬਹੁਤ ਅਨੁਸ਼ਾਸਨ ਦੇ ਵਿੱਚ ਰਹਿੰਦੀ ਸੀ ਬੇਟੀ। ਅਨੁਸ਼ਾਸਨ ਹੀ ਸਭ ਤੋਂ ਵੱਡੀ ਆਪਣੀ ਜ਼ਿੰਦਗੀ ਦੀ ਨੀਂਹ ਹੁੰਦੀ ਹੈ, ਜਿਹਦੇ ਨਾਲ ਆਪਾਂ ਹਰ ਮੰਜ਼ਿਲ ਨੂੰ ਸਰ ਕਰ ਸਕਦੇ ਹਾਂ। ਤੇ ਮਿਹਨਤੀ ਵੀ ਸੀ ਕੁੜੀ ਬਹੁਤ ਵਧੀਆ, ਜਿਵੇਂ ਆਮ ਨਾਰਮਲ ਪਰਿਵਾਰ ਦੀ ਬੱਚੀ ਸੀ ਇਹ। ਤਾਂ ਇਹ ਹਮੇਸ਼ਾ ਕਹਿੰਦੀ ਸੀ ਕਿ ਮੈਂ ਕੁਝ ਕਰਨਾ ਚਾਹੁੰਦੀ ਹਾਂ, ਪਰ ਮੈਨੂੰ ਪਤਾ ਨਹੀਂ ਲੱਗਦਾ ਮੈਂ ਕਿਵੇਂ ਕਰਨਾ। ਤਾਂ ਜਿੰਨੀ ਕੁ ਸਾਡੇ ਕੋਲ ਉਦੋਂ ਗਾਈਡੈਂਸ ਅਸੀਂ ਦੇ ਸਕਦੇ ਸੀ, ਇਹਨੂੰ ਦਿੱਤੀ। ਸਾਡੇ ਕੋਲ ਇਹ ਬੜੀ ਵਧੀਆ ਸੀ ਕੁੜੀ, ਪਰ ਇਹ ਤੋਂ ਬਾਅਦ ਜਦੋਂ ਇਹ ਪਲੱਸ ਵਨ ਪਲੱਸ ਟੂ ਦੇ ਅੱਗੇ ਗਈ ਤਾਂ ਉੱਥੇ ਜਾ ਕੇ ਇਹਨੂੰ ਹੋਰ ਗਾਈਡੈਂਸ ਮਿਲਦੀ ਗਈ, ਕਿਉਂਕਿ ਸਾਡੇ ਸਰਕਾਰੀ ਸਕੂਲ ਦੇ ਵਿੱਚ ਇੰਨੀ ਕੁ ਸਹੂਲਤ ਸੀਗੀ ਕਿ ਅਸੀਂ ਇਹਨੂੰ ਆਮ ਖੇਡਾਂ ਦੇ ਵਿੱਚ ਹੀ ਲਾ ਸਕਦੇ ਸੀ। ਜਿਹੜੀ ਖੇਡ ਇਹਨੇ ਚੁਣੀ ਡਰੈਗਨ ਬੋਟ ਵਾਲੀ, ਉਹ ਸਾਡੇ ਕੋਲ ਹੈ ਨਹੀਂ ਸੀਗੀ। ਪਰ ਅੱਗੇ ਜਿਵੇਂ ਇਹ ਮਿਹਨਤੀ ਵੀ ਸੀ, ਅਨੁਸ਼ਾਸਨ ਦੇ ਵਿੱਚ ਵੀ ਰਹਿੰਦੀ ਸੀ, ਤਾਂ ਇਹਦੀ ਉਸ ਨੂੰ ਮਿਹਨਤ ਨੂੰ ਫੁੱਲ ਪਏ ਤੇ ਅੱਜ ਇਹ ਕੁੜੀ ਹੈ ਜਿਹੜੀ ਅੱਜ ਲੇਬਰ ਅਫਸਰ ਦੇ ਮੁਕਾਮ ਤੱਕ ਪਹੁੰਚੀ ਹੈ। ਇਹ ਪਹਿਲੀ ਵਾਰ ਦੇਖਿਆ ਦੇਖੋ ਕਿ ਆਮ ਘਰ ਦੇ ਬੱਚਾ, ਜਿਹਨੇ ਆਪਾਂ ਕਹਿ ਦਈਏ ਕਿ ਕੋਈ ਕੋਚਿੰਗ ਨਹੀਂ ਲਿੱਤੀ, ਕੋਈ ਸਿਫਾਰਸ਼ ਨਹੀਂ ਸੀਗੀ, ਆਪਣੀ ਮਿਹਨਤ ਦੇ ਬਲ ਤੇ, ਆਪਣੀ ਖੇਡ ਦੇ ਬਲਬੂਤੇ ਦੇ ਆਧਾਰ ਤੇ ਇਸ ਮੁਕਾਮ ਤੇ ਪਹੁੰਚੀ। ਇਸ ਲਈ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਇਹਦੇ 'ਚ।
ਨਹੀਂ ਜੀ, ਸਾਨੂੰ ਤਾਂ ਉਮੀਦ ਨਹੀਂ ਸੀਗੀ ਜੀ। ਇਹ ਤਾਂ ਕਾਂਸਟੇਬਲ ਦੀ ਤਿਆਰੀ ਕਰ ਰਹੀ ਸੀ ਚੰਡੀਗੜ੍ਹ। ਜਦੋਂ ਮਤਲਬ ਕਿ ਸਾਨੂੰ ਪਤਾ ਲੱਗਿਆ ਕਿ Labour Insperctor ਦੀ ਇਹਨਾਂ ਦੀ ਉਹ ਨਿਕਲੀ ਜੋਬ ਆ, ਅਤੇ ਬਹੁਤ ਖੁਸ਼ੀ ਹੋਈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਮਾਨ ਧੰਨ ਧੰਨਵਾਦ ਕਰਦੇ ਹਾਂ ਆਪਣੇ ਭਗਵੰਤ ਸਿੰਘ ਮਾਨ ਦਾ ਅਤੇ ਕੁਲਵੰਤ ਸਿੰਘ ਪੰਡੋਰੀ ਦਾ, ਅਤੇ ਜਿਨ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਸਾਨੂੰ ਐਡੀ ਵੱਡੀ ਮੁਕਾਮ 'ਤੇ ਪਹੁੰਚਾਇਆ ਜੀ।